ਮੈਂ ਮਾਲਾ ਫੇਰਦਾ, ਆਪੇ ਰੱਖ ਲੂ ਕਲਗੀਆਂ ਵਾਲਾ, ਜਿਹਦੀ ਮੈਂ ਮਾਲਾ ਫੇਰਦਾ।
ਆਪੇ ਰੱਖ ਲੂ ਕਲਗੀਆਂ ਵਾਲਾ, ਕਲਗੀਆਂ ਵਾਲਾ, ਜਿਹਦੇ ਮੈਂ ਲੜ ਲੱਗਿਆ। ਆਪੇ ਰੱਖ ਲੂ ਕਲਗੀਆਂ ਵਾਲਾ, ਜਿਹਦੇ ਮੈਂ ਲੜ ਲੱਗਿਆ।
ਰੱਖ ਲੂ ਕਲਗੀਆਂ ਵਾਲਾ, ਜਿਹਦੇ ਮੈਂ ਲੜ ਲੱਗਿਆ। ਆਪੇ ਰੱਖ ਲੂ ਕਲਗੀਆਂ ਵਾਲਾ, ਜਿਹਦੇ ਮੈਂ ਲੜ ਲੱਗਿਆ। ਰੱਖ ਲੂ ਕਲਗੀਆਂ ਵਾਲਾ, ਜਿਹਦੇ ਮੈਂ ਲੜ ਲੱਗਿਆ। ਆਪੇ ਰੱਖ ਲੂ ਕਲਗੀਆਂ ਵਾਲਾ, ਜਿਹਦੇ ਮੈਂ ਲੜ ਲੱਗਿਆ।
ਜਿਹਦੇ ਮੈਂ ਜੀ ਲੜ ਲੱਗਿਆ, ਜਿਹਦੇ ਮੈਂ ਹੋ ਲੜ ਲੱਗਿਆ।
ਜਿਹਦੇ ਮੈਂ ਜੀ ਲੜ ਲੱਗਿਆ, ਜਿਹਦੇ ਮੈਂ ਜੀ ਲੜ ਲੱਗਿਆ। ਜਿਹਦੇ ਮੈਂ ਜੀ ਲੜ ਲੱਗਿਆ, ਜਿਹਦੇ ਮੈਂ ਜੀ ਲੜ ਲੱਗਿਆ।
ਜਿਹਦੇ ਮੈਂ ਹੋ ਲੜ ਲੱਗਿਆ, ਜਿਹਦੇ ਮੈਂ ਜੀ ਲੜ ਲੱਗਿਆ।
ਜਿਹਦੇ ਮੈਂ ਜੀ ਲੜ ਲੱਗਿਆ, ਜਿਹਦੇ ਮੈਂ ਜੀ ਲੜ ਲੱਗਿਆ। ਜਿਹਦੇ ਮੈਂ ਜੀ ਲੜ ਲੱਗਿਆ, ਜਿਹਦੇ ਮੈਂ ਜੀ ਲੜ ਲੱਗਿਆ।
ਆਪੇ ਰੱਖ ਲੂ ਕਲਗੀਆਂ, ਕਲਗੀਆਂ, ਜਿਹਦੇ ਮੈਂ ਲੜ ਲੱਗਿਆ। ਆਪੇ ਰੱਖ ਲੂ ਕਲਗੀਆਂ ਵਾਲਾ, ਜਿਹਦੇ ਮੈਂ ਲੜ ਲੱਗਿਆ।
ਰੱਖ ਲੂ ਕਲਗੀਆਂ ਵਾਲਾ, ਜਿਹਦੇ ਮੈਂ ਲੜ ਲੱਗਿਆ। ਆਪੇ ਰੱਖ ਲੂ ਕਲਗੀਆਂ ਵਾਲਾ, ਜਿਹਦੇ ਮੈਂ ਲੜ ਲੱਗਿਆ। ਰੱਖ ਲੂ ਕਲਗੀਆਂ ਵਾਲਾ, ਜਿਹਦੇ ਮੈਂ ਲੜ ਲੱਗਿਆ। ਆਪੇ ਰੱਖ ਲੂ ਕਲਗੀਆਂ ਵਾਲਾ, ਜਿਹਦੇ ਮੈਂ ਲੜ ਲੱਗਿਆ।
ਕਹਿੰਦੇ ਆਪੇ ਮਾਂ ਕਲਗੀਆਂ ਵਾਲਾ ਰੱਖ ਲਏਗਾ। ਆਖੋ ਸਤਿਨਾਮ ਸ੍ਰੀ।
ਸੰਖੇਪ ਕਰੀਏ, ਦਿਨ ਚੜ੍ਹਿਆ, ਉਸੇ ਤਰ੍ਹਾਂ ਫੇਰ ਇਕੱਠੇ ਹੋਏ ਸਾਰੇ। ਦੇਵੀ ਚੰਦ ਜੀ ਫਿਰ ਭਾਵਨਾ ਨਾਲ ਉਸੇ ਤਰ੍ਹਾਂ ਦੇ ਹੀ ਬਚਨ ਕਰਦੇ ਐ। ਕਹਿ ਦਿੱਤਾ, ਜਾਓ ਪਹਾੜ ਦੀ ਉੱਚੀ ਚੋਟੀ ਤੇ ਬਿਠਾ ਕੇ ਅੱਖਾਂ ਵਿੱਚ ਗਰਮ ਸਲਾਈਆਂ ਫੇਰ ਦਿਓ। ਅੱਖਾਂ ਵਿੱਚ ਗਰਮ ਸਲਾਈਆਂ ਫੇਰ ਕੇ ਪਹਾੜ ਦੀ ਉੱਚੀ ਚੋਟੀ ਤੋਂ ਥੱਲੇ ਧੱਕਾ ਦੇ ਦਿਓ। ਸਾਧ ਸੰਗਤ, ਹੁਣ ਉੱਚੀ ਚੋਟੀ ਤੇ ਲੈ ਕੇ ਜਾਇਆ ਗਿਆ। ਭਾਈ ਦੇਵੀ ਚੰਦ ਚੌਂਕੜੀ ਮਾਰ ਕੇ ਬੈਠੇ ਐ। ਨਾਲ ਵਾਲੇ ਪੁੱਛਦੇ ਐ, ਦੇਵੀ ਚੰਦ, ਮਨ ਦਾ ਕੋਈ ਸੰਕਲਪ, ਕੋਈ ਵਿਚਾਰ, ਕੋਈ ਭਾਵਨਾ? ਕਹਿੰਦੇ, ਹਾਂ, ਇੱਕੋ ਹੀ ਭਾਵਨਾ ਹੈ, ਮੈਨੂੰ ਮੇਰੇ ਪਾਤਸ਼ਾਹ ਦੇ, ਮੇਰੇ ਗੁਰੂ ਦੇ ਚਰਨ ਫੜ ਲੈਣ ਦਿਓ। ਆਖੋ ਸਤਨਾਮ। ਉਚਾਰਨ ਕਰੋ, ਕਰੋ ਕਿਰਪਾ, ਸਤਨਾਮ ਸ੍ਰੀ। ਮੈਨੂੰ ਮੇਰੇ ਗੁਰੂ ਸਾਹਿਬ ਦੇ ਚਰਨ ਫੜ ਲੈਣ ਦਿਓ। ਵੀ ਚਰਨ ਕਿਵੇਂ ਫੜੇਗਾ? ਰਾਤ ਵੀ ਜਦੋਂ ਤਖਤ ਸਾਹਿਬ ਤੇ ਆਏ, ਉੱਥੇ ਕਥਾ ਲੱਗੀ ਸੀ ਗੇਟ ਦੇ ਉੱਤੇ, ਦਰਸ਼ਨੀ ਡਿਉਢੀ ਦੇ ਕੋਲ, ਕਿ ਭਾਈ ਗੋਂਦੇ ਨੇ ਗੁਰੂ ਹਰਿਰਾਇ ਸਾਹਿਬ ਸੱਚੇ ਪਾਤਸ਼ਾਹ ਦੇ ਚਰਨ ਫੜ ਲਏ ਘੁੱਟ ਕੇ, ਪਾਤਸ਼ਾਹ ਸਾਰਾ ਦਿਨ ਹਿੱਲੇ ਨਹੀਂ। ਆਖੋ ਸਤਨਾਮ ਸ੍ਰੀ। ਅਡੋਲ ਬੈਠੇ ਰਹੇ, ਅਡੋਲ ਉਸੇ ਤਰ੍ਹਾਂ। ਤਾਂ ਸਾਧ ਸੰਗਤ ਜੀ, ਹੁਣ ਦੇਵੀ ਚੰਦ ਜੀ ਨੇ ਚੌਂਕੜੀ ਮਾਰੀ। ਹੁਣ ਸੁਰਤ ਦੇ ਨਾਲ ਕਲਗੀਧਰ ਪਾਤਸ਼ਾਹ ਦੇ ਚਰਨ ਫੜ ਲਏ, ਰਸਨਾ ਤੋਂ ਜਪਜੀ ਸਾਹਿਬ ਜੀ ਦੀ ਬਾਣੀ ਆਰੰਭ ਕਰ ਲਈ। ਆਖੋ ਸਤਨਾਮ ਸ੍ਰੀ। ਕਰੋ ਕਿਰਪਾ, ਆਖੋ ਸਤਨਾਮ। ਤਾਂ ਜਪਜੀ ਸਾਹਿਬ ਦੀ ਬਾਣੀ ਪੜ੍ਹ ਰਹੇ ਹੈ, ਪ੍ਰੇਮ ਦੇ ਵਿੱਚ ਭਿੱਜ ਕੇ ਨੇਤਰ ਬੰਦ ਕੀਤੇ ਹੋਏ ਹੈ। ਨਾਲ ਵਾਲਿਆਂ ਨੇ ਅੱਖਾਂ ਉੱਤੇ ਪੱਟੀ ਬੰਨ੍ਹ ਦਿੱਤੀ। ਦੇਵੀ ਚੰਦ ਜੀ ਉਸੇ ਤਰ੍ਹਾਂ ਹੀ ਸੁਰਤ ਪ੍ਰਮਾਤਮਾ ਦੇ ਚਰਨਾਂ ਵਿੱਚ, ਸੱਚੇ ਪਾਤਸ਼ਾਹ ਦੇ ਰਸ ਵਿੱਚ ਬਾਣੀ ਪੜ੍ਹ ਰਹੇ ਹੈ। ਅੱਖਾਂ ਵਿੱਚ ਗਰਮ ਸਲਾਈਆਂ ਫੇਰੀਆਂ ਗਈਆਂ, ਆਖੋ ਸਤਨਾਮ। ਪਰ ਦੇਵੀ ਚੰਦ ਜੀ ਤਾਂ ਉਸੇ ਤਰ੍ਹਾਂ ਬੈਠੇ, ਹਿੱਲੇ ਤੱਕ ਨਹੀਂ। ਕੋਈ ਸਰੀਰ ਦਾ ਇਸ ਤਰ੍ਹਾਂ ਦਾ ਇਸ਼ਾਰਾ ਨਹੀਂ ਵੀ ਜਿੱਥੋਂ ਇਹ ਅਨੁਭਵ ਹੋਏ, ਮਹਿਸੂਸ ਹੋਏ ਕਿ ਦੇਵੀ ਚੰਦ ਜੀ ਦੀਆਂ ਅੱਖਾਂ 'ਚ ਗਰਮ ਸਲਾਈ ਇੱਕਦਮ ਫਿਰੀ ਹੈ, ਲੱਗੀ ਹੈ। ਆਹ ਦੇਖੋ, ਥੋੜ੍ਹੀ ਜਿਹੀ ਸੂਈ ਹੈ, ਚੁੱਭੇ ਤਾਂ ਕਿਸ ਤਰ੍ਹਾਂ ਸਾਰਾ ਸਰੀਰ ਤ੍ਰਿਪਕ ਜਾਂਦਾ ਹੈ, ਪਰ ਗਰਮ ਸਲਾਈ ਅੱਖਾਂ ਵਿੱਚ ਫਿਰ ਗਈ। ਦੇਵੀ ਚੰਦ ਉਸੇ ਤਰ੍ਹਾਂ ਹੀ ਬੈਠੇ ਹੈ, ਜਪਜੀ ਸਾਹਿਬ ਦੀ ਬਾਣੀ ਪੜ੍ਹ ਰਹੇ ਹੈ ਰਸ ਵਿੱਚ, ਆਨੰਦ ਵਿੱਚ। ਹੁਣ ਗਰਮ ਸਲਾਈਆਂ ਅੱਖਾਂ ਵਿੱਚ ਫੇਰ ਕੇ ਅਹਿਲਕਾਰ ਕਹਿੰਦੇ ਹੈ, ਕਹਿੰਦੇ ਚਲੋ ਹੁਣ ਆਪਾਂ ਚੱਲਦੇ ਆਂ, ਇਹਦੇ ਤੋਂ ਹੁਣ ਕਿਹੜਾ ਥੱਲੇ ਪਹੁੰਚ ਹੋਣਾ, ਆਪੇ ਡਿੱਗ ਜਾਊ ਕਿਸੇ ਪਾਸੇ। ਅਹਿਲਕਾਰ ਵਾਪਸ ਚਲੇ ਗਏ। ਸਾਧ ਸੰਗਤ, ਦੇਵੀ ਚੰਦ ਬਾਣੀ ਪੜ੍ਹਦੇ ਰਹੇ, ਆਖੋ ਸਤਨਾਮ ਸ੍ਰੀ। ਜਿਵੇਂ ਭਾਈ ਬਿਧੀ ਚੰਦ ਸਾਹਿਬ ਦੁਸ਼ਾਲੇ ਲੈਣ ਗਏ, ਗਰਮ ਭੱਠ ਦੇ ਵਿੱਚ ਵੜਨਾ ਪੈ ਗਿਆ। ਜਦੋਂ ਗਰਮ ਭੱਠ ਦੇ ਵਿੱਚ ਵੜਦੇ ਐ, ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਉਸ ਸਮੇਂ ਭਾਈ ਕੀ ਡਰੌਲੀ ਮੋਗੇ ਦੇ ਕੋਲ ਬਿਰਾਜਮਾਨ ਸਨ।
ਪਾਤਸ਼ਾਹ ਇੱਕਦਮ ਸਜੇ ਸਜੇ ਆਸਣ ਤੇ ਕਹਿਣ ਲੱਗੇ ਸਿੰਘਾਂ ਨੂੰ, ਭਾਈ ਸਿੰਘੋ, ਗਾਗਰਾਂ ਲੈ ਕੇ ਆਓ ਜਲ ਦੀਆਂ, ਆਖੋ ਸਤਨਾਮ ਸ੍ਰੀ। ਗੁਰਸਿੱਖ ਪਿਆਰਿਆਂ ਨੇ ਝੱਟ ਸੀ ਗੁਰਾਂ ਦੀ ਰਮਜ ਪਛਾਣੀ, ਲਈ ਆਉਂਦੇ ਖੂਹੇ ਤੋਂ ਭਰ ਭਰ ਗਾਗਰ ਦੇ ਵਿੱਚ ਪਾਣੀ। ਗਾਗਰਾਂ ਦੀਆਂ ਗਾਗਰਾਂ ਜਲ ਦੀਆਂ ਲੈ ਕੇ ਆਂਦੀਆਂ। ਬਾਦਸ਼ਾਹ ਨੇ ਕੀ ਆਖਿਆ? ਸਿੱਖ ਨੂੰ ਨਾ ਸੇਕ ਲੱਗੇ। ਮੇਰੇ ਮੀਰੀ ਪੀਰੀ ਵਾਲੇ ਕਹਿੰਦੇ, ਪੱਟੀ ਵਿੱਚ ਭੱਠ ਬਲਦਾ, ਸਤਿਗੁਰ ਸੇਕ ਡਰੌਲੀ ਸਹਿੰਦੇ। ਕਹਿੰਦੇ ਮੇਰੇ ਸਿੱਖ ਨੂੰ ਨਾ ਸੇਕ ਲੱਗ ਜਾਏ ਭਾਈ, ਧਾਰ ਨਹੀਂ ਟੁੱਟਣੀ ਚਾਹੀਦੀ। ਗਾਗਰਾਂ ਦੀਆਂ ਗਾਗਰਾਂ ਜਲ ਵਿੱਚ ਦੀਆਂ ਕੇਸਾਂ 'ਚ, ਸਿਰ 'ਚ ਪਵਾਉਂਦੇ ਰਹੇ, ਆਖੋ ਸਤਨਾਮ ਸ੍ਰੀ। ਸੀਸ ਦੇ ਉੱਤੇ ਗਾਗਰਾਂ ਦੀਆਂ ਗਾਗਰਾਂ ਜਲ ਦੀਆਂ ਪੈ ਰਹੀਆਂ। ਬਾਦਸ਼ਾਹ ਉਸੇ ਤਰ੍ਹਾਂ ਬੈਠੇ ਐ, ਜਲ ਪਈ ਜਾਂਦਾ ਹੈ। ਭਾਈ ਬਿਧੀ ਚੰਦ ਜਦੋਂ ਵਾਪਸ ਆਏ, ਸਹੀ ਸਲਾਮਤ ਵਾਪਸ ਆ ਗਏ, ਭੱਠ ਚੋਂ ਉਵੇਂ ਹੀ ਨਿਕਲ ਆਏ। ਅਸੀਂ ਉਸ ਭੱਠ ਦੇ ਦਰਸ਼ਨ ਕਰਕੇ ਆਏ ਹਾਂ, ਉਵੇਂ ਜਿਵੇਂ ਅੱਜ ਵੀ। ਤਾਂ ਸਾਧ ਸੰਗਤ, ਹੁਣ ਉੱਥੇ ਗੁਰਸਿੱਖ ਭਾਈ ਬਿਧੀ ਚੰਦ ਜੀ ਨੂੰ ਪੁੱਛਦੇ ਐ, ਭਾਈ ਬਿਧੀ ਚੰਦ ਜੀ, ਪੱਟੀ ਵਿੱਚ ਹੋਇਆ ਸੀ ਕੁਛ? ਕਹਿੰਦੇ ਭਾਈ ਕੀ ਹੋ ਗਿਆ? ਕਹਿੰਦੇ ਸਤਿਗੁਰੂ ਜੀ ਗਾਗਰਾਂ ਦੀਆਂ ਗਾਗਰਾਂ ਜਲ ਦੀਆਂ ਪਾਉਂਦੇ ਰਹੇ ਸੀਸ ਦੇ ਵਿੱਚ। ਭਾਈ ਬਿਧੀ ਚੰਦ ਦੇ ਨੇਤਰ ਸੇਜਲ ਹੋ ਗਏ। ਕਹਿੰਦੇ ਪਿਆਰਿਓ ਗੁਰਸਿੱਖੋ, ਉੱਥੇ ਐਸਾ ਪਰਚਾ ਪਿਆ ਕਿ ਮੈਨੂੰ ਬਲਦੇ ਹੋਏ ਭੱਠ ਵਿੱਚ ਵੜ ਕੇ ਬਹਿਣਾ ਪੈ ਗਿਆ। ਸਿੱਖ ਪੁੱਛਦੇ ਆ, ਭਾਈ ਬਿਧੀ ਚੰਦ ਜੀ, ਕਿੰਨਾ ਕੁ ਸੇਕਾ ਸੀ ਉਸ ਭੱਠ ਦਾ? ਭਾਈ ਬਿਧੀ ਚੰਦ ਕਹਿਣ ਲੱਗੇ, ਮੈਨੂੰ ਤਾਂ ਇਉਂ ਮਹਿਸੂਸ ਹੋ ਰਿਹਾ ਸੀ ਜਿਵੇਂ ਮੇਰੇ ਉੱਤੇ ਮਿੱਠਾ ਮਿੱਠਾ ਜਿਹੀ ਭੂਰ ਪੈ ਰਹੀ ਹੈ, ਜਿਵੇਂ ਕੋਈ ਪਾਣੀ ਦਾ ਛਿੜਕਾਅ ਨਹੀਂ ਹੁੰਦਾ ਆ, ਜਿਵੇਂ ਹੁਣ ਅੱਜ ਕੱਲ੍ਹ ਭੂਰ ਪੈਂਦੀ ਹੈ। ਕਹਿੰਦੇ ਮੈਨੂੰ ਐਂ ਲੱਗਦਾ ਸੀ ਜਿਵੇਂ ਮੇਰੇ ਤੇ ਮੀਂਹ ਪੈ ਰਿਹਾ, ਭੂਰ ਪੈ ਰਹੀ ਹੈ ਹਲਕਾ ਹਲਕਾ, ਮੈਨੂੰ ਤਾਂ ਸੇਕ ਲੱਗਿਆ ਹੀ ਨਹੀਂ। ਫਿਰ ਸੇਕ ਕਿੰਨਾ ਕੁ ਸੀ? ਭਾਈ ਬਿਧੀ ਚੰਦ ਕਹਿੰਦੇ, ਇਹ ਤਾਂ ਗੁਰੂ ਸਾਹਿਬ ਦੱਸ ਸਕਦੇ ਆ, ਆਖੋ ਸਤਨਾਮ ਸ੍ਰੀ। ਗੁਰੂ ਸਾਹਿਬ ਨੂੰ ਜਾ ਕੇ, ਮਹਾਰਾਜ ਜੀ, ਕਿੰਨਾ ਕੁ ਸੇਕਾ ਸੀ? ਪਾਤਸ਼ਾਹ ਆਪਣਾ ਬਾਣਾ ਐ ਕਰਕੇ ਕਹਿੰਦੇ, ਦੇਖੋ, ਗਾਗਰਾਂ ਦੀਆਂ ਗਾਗਰਾਂ ਜਲ ਜਿਹੜਾ ਹੈ ਉਹ ਸੀਸ ਤੇ ਪੈ ਗਿਆ, ਸਰੀਰ ਤੇ ਪੈ ਗਿਆ, ਪਰ ਕਹਿੰਦੇ ਜਲ ਪੈਂਦਿਆਂ ਪੈਂਦਿਆਂ ਵੀ ਆਹ ਦੇਖੋ ਪਿੰਡਾ ਲੂਹ ਹੋ ਗਿਆ, ਆਖੋ ਸਤਨਾਮ ਸ੍ਰੀ। ਇਹ ਸਿੱਖ ਦਾ ਗੁਰੂ ਦਾ ਪਿਆਰ ਹੈ। ਭਾਈ ਬਿਧੀ ਚੰਦ ਸਾਹਿਬ ਜੀ ਦੇ ਅੱਖਾਂ ਦੇ ਵਿੱਚ, ਨੇਤਰਾਂ ਦੇ ਵਿੱਚ ਗਰਮ ਸਲਾਈਆਂ ਫੇਰ ਦਿੱਤੀਆਂ ਗਈਆਂ। ਜਪਜੀ ਸਾਹਿਬ ਦੀ ਬਾਣੀ ਪੜ੍ਹ ਕੇ ਹਟੇ ਐ, ਜਦੋਂ ਪੱਟੀ ਖੋਲ੍ਹੀ, ਕੀ ਦੇਖਦੇ ਐ? ਉਵੇਂ ਹੀ ਨੌ ਬਰ ਨੌ ਦਿਸਦਾ ਜਿਵੇਂ ਪਹਿਲਾਂ ਦਿਸਦਾ ਸੀ, ਆਖੋ ਸਤਨਾਮ ਸ੍ਰੀ। ਕੁਛ ਵੀ ਨਹੀਂ ਹੋਇਆ ਅੱਖਾਂ ਨੂੰ ਤਾਂ। ਕਿੱਥੇ ਚੱਲੀਏ ਹੁਣ? ਕਹਿੰਦੇ ਚਲੋ ਅਨੰਦਪੁਰ ਸਾਹਿਬ ਚੱਲਦੇ ਹਾਂ। ਅਨੰਦਪੁਰ ਸਾਹਿਬ ਚੱਲ ਪਏ ਸੱਚੇ ਪਾਤਸ਼ਾਹ ਦੇ ਚਰਨਾਂ ਵੱਲ।
ਚਲਦੇ ਚਲਦੇ ਆਨੰਦਾਂ ਦੀ ਪੁਰੀ ਪਹੁੰਚੇ ਹੈ। ਆ ਕੇ ਸਿੱਖ ਸੇਵਾਦਾਰ ਭਾਈ ਮਾਨ ਸਿੰਘ ਨੂੰ ਕਹਿਣ ਲੱਗੇ, ਪਾਤਸ਼ਾਹ ਦੇ ਦਰਸ਼ਨ ਕਰਨੇ ਨੇ। ਆਖੋ ਸਤਨਾਮ ਸ੍ਰੀ। ਗਰੀਬ ਨਵਾਜ ਦੇ ਦਰਸ਼ਨ ਕਰਨੇ। ਜਦੋਂ ਅੰਦਰ ਦੀਦਾਰ ਕਰਨ ਗਏ, ਦਰਸ਼ਨ ਕਰਨ ਗਏ, ਆਪਣਾ ਇਤਿਹਾਸ ਹੈ, ਕੀ ਦੇਖਦੇ ਹੈ? ਮਹਾਰਾਜ ਸਾਹਿਬ ਜੀ ਦੇ ਚਰਨਾਂ ਦੇ ਉੱਤੇ ਐ ਪੱਟੀਆਂ ਬੰਨੀਆਂ ਹੋਈਆਂ। ਮਹਾਰਾਜ ਸਾਹਿਬ ਚਰਨਾਂ ਤੇ। ਕਹਿੰਦੇ ਭਾਈ ਬਿਧੀ, ਵਾਹਿਗੁਰੂ ਭਾਈ ਦੇਵੀ ਚੰਦ ਜੀ, ਜਦੋਂ ਗਰਮ ਸਲਾਈਆਂ ਅੱਖਾਂ ਵਿੱਚ ਫਿਰ ਰਹੀਆਂ ਸੀ, ਧਿਆਨ ਕਿਹਦਾ ਧਰਿਆ ਸੀ? ਆਖੋ ਸਤਨਾਮ ਸ੍ਰੀ। ਮਹਾਰਾਜ ਆਪ ਜੀ ਦੇ ਚਰਨਾਂ ਦਾ। ਬਸ ਫਿਰ ਦੇਵੀ ਚੰਦ ਜੀ, ਦੇਖੋ, ਉਹ ਗਰਮ ਸਲਾਈਆਂ ਇਹਨਾਂ ਚਰਨਾਂ ਵਿੱਚ ਫਿਰ ਗਈਆਂ। ਆਖੋ ਸਤਨਾਮ ਸ੍ਰੀ। ਭਾਈ ਦੇਵੀ ਚੰਦ ਨੇ ਪਾਤਸ਼ਾਹ ਜੀ ਦੇ ਚਰਨਾਂ ਦੇ ਉੱਤੇ ਸੀਸ ਰੱਖ ਲਿਆ। ਗਰੀਬ ਨਵਾਜ ਐਸੀ ਲਾਲ ਤੁਝ ਬਿਨ ਕੌਣ ਕਰੇ। ਗਰੀਬ ਨਵਾਜ ਗੁਸਈਆ ਮੇਰਾ ਮਾਥੈ ਛਤਰ ਧਰੈ। ਚਰਨਾਂ ਉੱਤੇ ਸੀਸ ਰੱਖਿਆ। ਐਸੀ ਲਾਲ ਤੁਝ ਬਿਨ ਕੌਣ ਕਰੇ, ਐਸੀ ਲਾਲ ਤੁਝ ਬਿਨ ਕੌਣ ਕਰੇ।
ਐਸੀ ਲਾਲ ਤੁਝ ਬਿਨ ਕੌਣ ਕਰੇ, ਐਸੀ ਲਾਲ ਤੁਝ ਬਿਨ ਕੌਣ ਕਰੇ।
ਐਸੀ ਲਾਲ
ਤੁਝ ਬਿਨ ਕੌਣ ਕਰੇ, ਐਸੀ ਲਾਲ ਤੁਝ ਬਿਨ ਕੌਣ ਕਰੇ।
ਗਰੀਬ ਨਵਾਜ ਗੁਸਈਆ ਮੇਰਾ, ਗਰੀਬ ਨਵਾਜ ਗੁਸਈਆ ਮੇਰਾ।
ਗਰੀਬ ਨਵਾਜ ਗੁਸਈਆ ਮੇਰਾ, ਗਰੀਬ ਨਵਾਜ ਗੁਸਈਆ ਮੇਰਾ, ਗਰੀਬ ਨਵਾਜ ਗੁਸਈਆ ਮੇਰਾ, ਗਰੀਬ ਨਵਾਜ ਗੁਸਈਆ ਮੇਰਾ।
ਗਰੀਬ ਨਵਾਜ ਗੁਸਈਆ ਮੇਰਾ, ਗਰੀਬ ਨਵਾਜ ਗੁਸਈਆ ਮੇਰਾ।
ਗਰੀਬ ਨਵਾਜ ਗੁਸਈਆ ਮੇਰਾ, ਗਰੀਬ ਨਵਾਜ ਗੁਸਈਆ ਮੇਰਾ, ਗਰੀਬ ਨਵਾਜ ਗੁਸਈਆ ਮੇਰਾ, ਗਰੀਬ ਨਵਾਜ ਗੁਸਈਆ ਮੇਰਾ।
ਮਾਥੈ ਛਤਰ ਧਰੈ, ਮਾਥੈ ਛਤਰ ਧਰੈ।
ਮਾਥੈ ਛਤਰ ਧਰੈ।
ਮਾਥੈ ਛਤਰ ਧਰੈ, ਮਾਥੈ ਛਤਰ ਧਰੈ, ਮਾਥੈ ਛਤਰ, ਛਤਰ ਧਰੈ।
ਐਸੀ ਲਾਲ ਤੁਝ ਬਿਨ ਕੌਣ ਕਰੇ, ਐਸੀ ਲਾਲ ਤੁਝ ਬਿਨ ਕੌਣ ਕਰੇ।
ਐਸੀ ਲਾਲ ਤੁਝ ਬਿਨ ਕੌਣ ਕਰੈ, ਐਸੀ ਲਾਲ ਤੁਝ ਬਿਨ ਕੌਣ ਕਰੈ।
ਐਸੀ ਲਾਲ
ਤੁਝ ਬਿਨ ਕੌਣ ਕਰੈ, ਐਸੀ ਲਾਲ ਤੁਝ ਬਿਨ ਕੌਣ ਕਰੈ।
ਵੇਖੋ, ਪਾਤਸ਼ਾਹ ਦੇ ਦਰਬਾਰ ਵਿੱਚ ਸੂਹੀਏ ਆਏ, ਦੇਵੀ ਚੰਦ ਨੇ ਅੰਮ੍ਰਿਤ ਛਕਿਆ, ਦੇਵੀ ਸਿੰਘ ਬਣ ਗਏ, ਵੀ ਸ਼ਹੀਦ ਹੋ ਗਏ। ਆਖੋ ਸਤਨਾਮ ਸ੍ਰੀ। ਔਰੰਗਜ਼ੇਬ ਦਾ ਸੂਹੀਆ ਜੀ ਅਬਦੁਲ ਤੁਰਾਨੀ ਆਇਆ, ਉਹਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ, ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੋ ਗਿਆ, ਭਾਈ ਅਜਮੇਰ ਸਿੰਘ ਬਣ ਗਿਆ। ਆਖੋ ਸਤਨਾਮ ਸ੍ਰੀ। ਤਾਂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੇ ਸਾਧ ਸੰਗਤ ਪੰਡਤ ਲਾਲ ਚੰਦ ਵਰਗੇ ਜਿਹੜੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨਾਲ ਗੀਤਾ ਦੇ ਅਰਥ ਕਰਨ ਆਏ, ਉਹਨਾਂ ਨੇ ਅੰਮ੍ਰਿਤ ਛਕ ਲਏ, ਉਹ ਵੀ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੋਏ। ਆਖੋ ਸਤਨਾਮ ਸ੍ਰੀ। ਆਪਾਂ ਵੀ ਭਾਈ ਆਏ ਹਾਂ, ਖੰਡੇ ਬਾਟੇ ਦਾ ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ, ਕੇਸ ਦਾੜ੍ਹੀ ਰੱਖੀਏ, ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਦੀ ਖੁਸ਼ੀ ਦੇ ਪਾਤਰ ਬਣੀਏ। ਸੋ ਧੰਨਵਾਦ ਹੈ ਆਪ ਸਰਬੱਤ ਗੁਰੂ ਕੀਆਂ ਸੰਗਤਾਂ ਦਾ, ਜਿਨ੍ਹਾਂ ਨੇ ਬੈਠ ਕੇ ਹਰ ਜਸ ਕੀਰਤਨ ਸਰਵਣ ਕੀਤਾ। ਧੰਨਵਾਦ ਹੈ ਅਤੀ ਸਤਿਕਾਰਯੋਗ ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਕੁਲਵੰਤ ਸਿੰਘ ਜੀ, ਜਿਨ੍ਹਾਂ ਨੇ ਕਿਰਪਾ ਕਰਕੇ ਨਿਵਾਜਿਆ। ਕੱਲ੍ਹ ਰਾਤ ਦੇ ਦੀਵਾਨ ਦੀ ਹਾਜ਼ਰੀ ਸੀ, ਅੱਜ ਦੇ ਦੀਵਾਨ ਦੀ ਵੀ ਬਖਸ਼ਿਸ਼ ਕੀਤੀ ਕਿ ਅੱਜ ਵੀ ਕੀਰਤਨ ਦੀ ਇਹ ਸੇਵਾ ਝੋਲੀ ਵਿੱਚ ਪਾਈ। ਕੋਟਾਨ ਕੋਟ ਸ਼ੁਕਰ ਹੈ। ਮੈਂ ਤਾਂ ਆਉਂਦਾ ਹੋਇਆ ਵਿਚਾਰ ਕਰਦਾ ਸੀ ਕਿ ਕਿਵੇਂ ਕਿਤੇ ਉੱਥੇ ਬੈਠ ਕੇ ਇੱਕ ਵਾਰੀ ਵਾਹਿਗੁਰੂ ਕਹਿ ਲਈਏ ਵਾਜੇ ਤੇ, ਇੰਨੀ ਬੜੀ ਬਖਸ਼ਿਸ਼। ਆਖੋ ਸਤਨਾਮ ਸ੍ਰੀ। ਤਾਂ ਜਿਵੇਂ ਭਾਈ ਸੁਦਾਮਾ ਜੀ ਜਾਂਦੇ ਸੀ, ਮਨ ਦੇ ਵਿੱਚ ਵਿਚਾਰਦੇ ਆ ਕਿਵੇਂ ਮਿਲਾਂਗੇ, ਕਿਵੇਂ ਹੋਏਗਾ। ਪਰ ਜਦੋਂ ਦਰਸ਼ਨ ਕਰਨ ਗਏ, ਮਹਾਂਪੁਰਖਾਂ ਨੇ ਆਪ ਹੀ ਹੁਕਮ ਕਰ ਦਿੱਤਾ, ਕੀਰਤਨ ਕੀਤਾ ਕਿ ਨਹੀਂ? ਅਸੀਂ ਕਿਹਾ ਨਹੀਂ ਜੀ, ਅਜੇ ਨਹੀਂ। ਕਹਿੰਦੇ ਬਸ ਫਿਰ ਹਾਜ਼ਰੀ ਲਾਓ। ਆਖੋ ਸਤਨਾਮ ਸ੍ਰੀ। ਸੋ ਸਾਧ ਸੰਗਤ ਜੀ, ਸਤਿਗੁਰੂ ਜੀ ਨੇ ਕਿਰਪਾ ਕਰਕੇ ਆਪ ਸੰਗਤਾਂ ਦੇ ਜੋੜੇ ਝਾੜਨ ਦਾ, ਤਖਤ ਸਾਹਿਬ ਦੇ ਇਸ ਚੁਗਿਰਦੇ ਦੇ ਵਿੱਚ ਹਰ ਜਸ ਕੀਰਤਨ ਕਰਨ ਦਾ ਇਹ ਸੁਭਾਗ ਬਖਸ਼ਿਆ। ਰੋਮ ਰੋਮ ਸ਼ੁਕਰਾਨਾ ਗੁਰੂ ਕਲਗੀਧਰ ਪਾਤਸ਼ਾਹ ਦਾ, ਰੋਮ ਰੋਮ ਸ਼ੁਕਰਾਨਾ ਸਿੰਘ ਸਾਹਿਬ ਜੀ ਦਾ। ਸਤਿਗੁਰੂ ਜੀ ਇਸੇ ਤਰ੍ਹਾਂ ਹੀ ਆਪਣੇ ਦਰ ਘਰ ਦੀ ਸੇਵਾ ਬਖਸ਼ਿਸ਼ ਕਰਨ, ਆਪਣੇ ਚਰਨਾਂ ਨਾਲ ਜੋੜ ਕੇ ਰੱਖਣ, ਇਹੀ ਅਰਦਾਸ ਆਪ ਸਭ ਸੰਗਤਾਂ ਕਰਨਾ। ਹੋਈਆਂ ਬੇਅੰਤ ਭੁੱਲਾਂ ਬਖਸ਼ ਲੈਣੀਆਂ ਜੀ। ਆਓ ਪੌੜੀ ਪੜ੍ਹ ਕੇ ਸਮਾਪਤੀ ਕਰੀਏ।
ਸੰਤ ਜਨਾ ਮਿਲ ਹਰ ਜਸ ਗਾਇਓ, ਸੰਤ ਜਨਾ ਮਿਲ ਹਰ ਜਸ ਗਾਇਓ।
ਸੰਤ ਜਨਾ ਮਿਲ ਹਰ ਜਸ ਗਾਇਓ, ਸੰਤ ਜਨਾ ਮਿਲ ਹਰ ਜਸ ਗਾਇਓ।
ਸੰਤ ਜਨਾ ਮਿਲ ਹਰ ਜਸ ਗਾਇਓ, ਸੰਤ ਜਨਾ ਮਿਲ ਹਰ ਜਸ ਗਾਇਓ।
ਸੰਤ ਜਨਾ ਮਿਲ ਹਰ ਜਸ ਗਾਇਓ, ਸੰਤ ਜਨਾ ਮਿਲ ਹਰ ਜਸ ਗਾਇਓ।
ਕੋਟ ਜਨਮ ਕੇ ਦੁਖ ਗਵਾਇਓ, ਕੋਟ ਜਨਮ ਕੇ ਦੁਖ ਗਵਾਇਓ।
ਕੋਟ ਜਨਮ ਕੇ ਦੁਖ ਗਵਾਇਓ, ਕੋਟ ਜਨਮ ਕੇ ਦੁਖ ਗਵਾਇਓ।
ਜੋ ਚਾਹਤ ਸੋਈ ਵਰ ਪਾਇਓ, ਕਰ ਕਿਰਪਾ ਹਰ ਨਾਮ ਦਿਵਾਇਓ। ਸਰਬ ਸੂਖ ਹਰ ਨਾਮ ਬਡਾਈ, ਗੁਰ ਪ੍ਰਸਾਦ ਨਾਨਕ ਮਤ ਪਾਈ। ਕੋਟ ਜਨਮ ਕੇ, ਕੋਟ ਜਨਮ ਕੇ,
ਕੋਟ ਜਨਮ ਕੇ, ਕੋਟ ਜਨਮ ਕੇ,
ਕੋਟ ਜਨਮ ਕੇ ਦੁਖ ਗਵਾਇਓ, ਕੋਟ ਜਨਮ ਕੇ ਦੁਖ ਗਵਾਇਓ।
ਕੋਟ ਜਨਮ ਕੇ ਦੁਖ ਗਵਾਇਓ, ਕੋਟ ਜਨਮ ਕੇ ਦੁਖ ਗਵਾਇਓ।
ਸੰਤ ਜਨਾ ਮਿਲ ਹਰ ਜਸ ਗਾਇਓ, ਸੰਤ ਜਨਾ ਮਿਲ ਹਰ ਜਸ ਗਾਇਓ।
ਸੰਤ ਜਨਾ ਮਿਲ ਹਰ ਜਸ ਗਾਇਓ, ਸੰਤ ਜਨਾ ਮਿਲ ਹਰ ਜਸ ਗਾਇਓ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਜ਼ੂਰ।
ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।